ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ? ਆਪਾਂ ਠੀਕ ਹੈ ਸਾਰੇ। ਤੇ ਅੱਜ ਆਪਾਂ ਬੇਸਣ ਤੇ ਸੂਜੀ ਦੇ ਬਹੁਤ ਹੀ ਟੇਸਟੀ ਜਿਹੇ ਲੱਡੂ ਬਣਾ ਕੇ ਤਿਆਰ ਕਰਾਂਗੇ। ਤੁਸੀਂ ਸਾਰੇ ਜਾਣੇ ਪੂਰੀ ਵੀਡੀਓ ਦੇਖਿਓ, ਨਾਲੇ ਆਪਣੀ ਵੀਡੀਓ ਨੂੰ ਲਾਈਕ ਵੀ ਕਰਿਓ। ਤੇ ਉਹਦੇ ਲਈ ਆਪਾਂ ਇੱਕ ਕੌਲੀ ਸੂਜੀ ਦੀ ਲਈ ਹੈ ਜੀ। ਇਹ ਨੋਰਮਲ ਸੂਜੀ ਹੈ, ਨਾ ਬਾਹਲੀ ਮੋਟੀ ਹੈ ਨਾ ਬਰੀਕ ਹੈ। ਤੇ ਆਪਾਂ ਅੱਧੀ ਕੁ ਕੌਲੀ ਇਹਦੇ ਵਿੱਚ ਘਿਓ ਦੀ ਪਾਈ ਹੈ ਜੀ। ਤੇ ਘਿਓ ਆਪਾਂ ਗਰਮ ਕਰ ਲਿਆ ਏ। ਪਹਿਲਾਂ ਆਪਾਂ ਦੋ ਕੁ ਚਮਚੇ ਨਾ ਬੇਸਣ ਦੇ ਭੁੰਨਾਂਗੇ, ਇਹਦੇ ਵਿੱਚ ਦੋ ਪੂਰੇ ਵੱਡੇ ਚਮਚੇ ਆਪਾਂ ਬੇਸਣ ਪਾ ਲਾਂਗੇ। ਇਹ ਤੋਂ ਬਾਅਦ ਫਿਰ ਆਪਾਂ ਸੂਜੀ ਪਾਵਾਂਗੇ ਜੀ। ਬਹੁਤ ਹੀ ਟੇਸਟੀ ਤੇ ਨਰਮ ਜਿਹੇ ਲੱਡੂ ਬਣ ਕੇ ਤਿਆਰ ਹੋਏ ਸੀ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੁਸੀਂ। ਤੇ ਹੁਣ ਆਪਾਂ ਇਹਦੇ ਵਿੱਚ ਸੂਜੀ ਪਾ ਲਾਂਗੇ ਤੇ ਸੂਜੀ ਭੁੰਨਾਂਗੇ। ਬਿਲਕੁਲ ਸਲੋ ਸਲੋ ਅੱਗ ਤੇ ਤੁਸੀਂ ਭੁੰਨਣੀ ਆ ਸੂਜੀ। ਜਦੋਂ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਤੇ ਉਦੋਂ ਆਪਾਂ ਵੀ ਇਹਦਾ ਜਾਂਦਾ ਹੈ। ਸਲੋ ਬਣਾਉਣ ਲਈ ਲਈ ਹੈ ਖੰਡ ਦੀ ਜੀ, ਇਹਨਾਂ ਨੂੰ ਆਪਾਂ ਦਿਆਂਗੇ ਚਾਸ਼ਨੀ ਬਣਾਉਣ ਲਈ। ਤੇ ਇੱਧਰੋਂ ਆਪਣੀ ਸੂਜੀ ਨੂੰ ਆਪਾਂ ਭੁੰਨ ਲਾਂਗੇ। ਦੂਜੇ ਚੁੱਲ੍ਹੇ ਤੇ ਆਪਾਂ ਚਾਸ਼ਨੀ ਧਰਤੀ ਆਪਦੀ। ਸੂਜੀ ਨੂੰ ਤੁਸੀਂ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਲਰ ਪਾਤਾ ਜੀ, ਲੱਡੂਆਂ ਵਾਲਾ ਰੰਗ ਹੈ ਇਹ ਚਾਸ਼ਨੀ ਦੇ ਵਿੱਚ। ਤੇ ਸੂਜੀ ਨੂੰ ਆਪਾਂ ਹਿਲਾਉਂਦੇ ਰਹਿਣਾ ਹੈ ਤਾਂ ਕਿ ਉਹ ਥੱਲੇ ਨਾ ਲੱਗੇ। ਬਿਲਕੁਲ ਸਲੋ ਅੱਗ ਤੇ ਆਪਾਂ ਇਹਨੂੰ ਪਕਾਉਣਾ ਹੈ। ਤੇ ਸੂਜੀ ਸੀਗੀ ਜਿਹੜੀ ਆਪਣੀ ਪੂਰੀ ਬਰਾਊਨ ਹੋ ਗਈ ਆ। ਪੰਜ ਸੱਤ ਕੁ ਮਿੰਟ ਆਪਾਂ ਭੁੰਨੀ ਆ ਇਹਨੂੰ। ਤੇ ਹੁਣ ਆਪਾਂ ਇਹਦੇ ਵਿੱਚ ਜੀ ਕੋਕੋਨਟ ਪਾਊਡਰ ਪਾਤਾ, ਜਿਹਨੂੰ ਨਾਰੀਅਲ ਦਾ ਬਰਾਦਾ ਕਹਿੰਦੇ ਆਪਾਂ, ਤੇ ਉਹ ਵੀ ਵਿੱਚ ਭੁੱਜ ਗਿਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਸੁੱਕਾ ਦੁੱਧ ਲਿਆ, ਦੋ ਕੁ ਚਮਚੇ ਦੁੱਧ ਸੁੱਕੇ ਦੁੱਧ ਦੇ ਲਏ ਆਪਾਂ। ਤੇ ਇਹਦੇ ਨਾਲ ਜਿਹੜਾ ਟੇਸਟ ਆ ਉਹ ਖੋਏ ਵਰਗਾ ਆਊਗਾ, ਕਿਉਂਕਿ ਆਪਾਂ ਖੋਆ ਨਹੀਂ ਨਾ ਪਾਇਆ ਲੱਡੂਆਂ ਦੇ ਵਿੱਚ, ਤਾਂ ਨਹੀਂ ਕਰਕੇ ਆਪਾਂ ਸੁੱਕਾ ਦੁੱਧ ਪਾਇਆ ਏ। ਤੇ ਦੋ ਚਮਚੇ ਆਪਾਂ ਮਲਾਈ ਲਈ ਹੈ ਜੀ, ਇਹ ਤਾਜ਼ੀ ਮਲਾਈ ਹੈ। ਤੇ ਆਪਾਂ ਇਹਨੂੰ ਮਿਕਸ ਕਰ ਦਿਆਂਗੇ ਵਿੱਚ ਮਲਾਈ ਦੇ। ਤੇ ਇਹ ਤੋਂ ਬਾਅਦ ਫਿਰ ਆਪਾਂ ਚਾਸ਼ਨੀ ਪਾਵਾਂਗੇ ਜੀ ਇਹਦੇ ਵਿੱਚ। ਦਬਾ ਦਬ ਮਿਲਾ ਦਿਆਂਗੇ ਜੀ ਆਪਾਂ। ਬਹੁਤ ਹੀ ਟੇਸਟੀ ਤੇ ਨਰਮ ਜਿਹੇ ਲੱਡੂ ਬਣੇ ਸੀ। ਤੇ ਐਵੇਂ ਦੀ ਆਪਣਾ ਮਿਸ਼ਰਣ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਲੱਡੂ ਵੱਟਾਂਗੇ।
ਤੇ ਜੇ ਤੁਹਾਨੂੰ ਸੁੱਕਾ ਲੱਗੇ ਥੋੜ੍ਹਾ ਜਿਹਾ ਤਾਂ ਤੁਸੀਂ ਇਹਦੇ ਵਿੱਚ ਮਲਾਈ ਪਾ ਸਕਦੇ ਆ। ਦੋ ਚਮਚੇ ਆਪਾਂ ਮਲਾਈ ਦੇ ਹੋਰ ਪਾਏ ਸੀ ਇਹਦੇ ਵਿੱਚ। ਤੇ ਹੁਣ ਆਪਾਂ ਲੱਡੂ ਵੱਟਾਂਗੇ ਜੀ। ਤੇ ਸਾਰੇ ਲੱਡੂ ਵੱਟ ਕੇ ਆਪਾਂ ਕਰ ਲਿਆ ਤਿਆਰ ਜੀ। ਬਹੁਤ ਹੀ ਜ਼ਿਆਦਾ ਟੇਸਟੀ ਲੱਡੂ ਬਣੇ ਸੀ, ਤੁਸੀਂ ਸਾਰਿਆਂ ਨੇ ਜ਼ਰੂਰ ਟਰਾਈ ਕਰਨਾ ਹੈ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਮਿਲਦੇ ਆ ਇੱਕ ਹੋਰ ਨਵੀਂ recipe ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।